ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਅੱਠ ਮਾਰਚ ਨੂੰ ਪੂਰੀ ਦੁਨੀਆ ਦੇ ਅੰਦਰ ਔਰਤਾਂ ਦਾ ਦਿਨ ਮਨਾਇਆ ਜਾ ਰਿਹਾ ਹੈ। ਔਰਤਾਂ ਦਾ ਇਹ ਦਿਨ ਮਨਾਉਣ ਦਾ ਕੀ ਮਹੱਤਵ ਹੈ, ਕਿਉਂ ਮਨਾਇਆ ਜਾ ਰਿਹਾ ਹੈ, ਇਹ ਸਾਡੀਆਂ ਬੀਬੀਆਂ ਨੂੰ, ਸਾਡੀਆਂ ਭੈਣਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਕੋਈ ਮੇਲਾ ਨਹੀਂ ਜਾਂ ਕੋਈ ਦਿਨ ਮਨਾਉਣ ਵਾਲਾ ਤਿਉਹਾਰ ਨਹੀਂ। ਇਹ ਇਹਦਾ ਇਤਿਹਾਸ ਜਿਹੜਾ ਹੈ ਬੜਾ ਵਿਲੱਖਣ ਹੈ ਅਤੇ ਬੜਾ ਗੌਰਵਮਈ ਹੈ ਇਸ ਦਿਹਾੜੇ ਦਾ ਇਤਿਹਾਸ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਅੱਠ ਮਾਰਚ ਅਠਾਰਾਂ ਸੌ ਸਤਵੰਜਾ ਨੂੰ ਨਿਊਯਾਰਕ ਦੇ ਅੰਦਰ ਸਾਡੀਆਂ ਟੈਕਸਟਾਈਲ ਇੰਡਸਟਰੀ ਦੇ ਵਿੱਚ ਕੰਮ ਕਰਨ ਵਾਲੀਆਂ ਭੈਣਾਂ, ਸਾਡੀਆਂ ਮਾਤਾਵਾਂ, ਉਹਨਾਂ ਨੇ ਆਪਦੇ ਹੱਕਾਂ ਦੀ ਖਾਤਰ ਪਹਿਲੀ ਵਾਰੀ ਜੇਕਰ ਕਿਤੇ ਔਰਤਾਂ ਨੇ ਪ੍ਰੋਟੈਸਟ ਕੀਤਾ ਤਾਂ ਪਹਿਲੀ ਵਾਰੀ ਪ੍ਰੋਟੈਸਟ ਕੀਤਾ ਸੀ। ਇਸ ਕਰਕੇ ਇਸ ਦਿਨ ਦੀ ਬਹੁਤ ਵੱਡੀ ਮਹੱਤਤਾ ਹੈ। ਸੋ ਔਰ ਇਹ ਇਹਦੇ ਵਿੱਚ ਉਹਨਾਂ ਨੂੰ ਨਿਭਾਉਣੀ ਚਾਹੀਦੀ ਹੈ। ਸੋ ਇਸ ਕਰਕੇ ਤਾਂ ਹੀ ਇਹ ਦਿਨ ਮਨਾਉਣ ਦਾ ਫਾਇਦਾ ਹੈ। ਜਦੋਂ ਇੱਕ ਪਾਸੇ ਲੜਾਈ ਲੜੀ ਜਾ ਰਹੀ ਹੋਵੇ ਅਤੇ ਦੂਸਰੇ ਪਾਸੇ ਬਰਾਬਰ ਦੀ ਲੜਾਈ ਲੜ ਰਹੇ ਲੜਨ ਵਾਲੀਆਂ, ਬਰਾਬਰ ਦੀ ਹਿੱਸੇਦਾਰੀ ਰੁਜ਼ਰਤ ਦੇ ਵਿੱਚ ਪਾਉਣ ਵਾਲੀਆਂ ਸਾਡੀਆਂ ਭੈਣਾਂ ਘਰੇ ਕਿਉਂ ਬੈਠਣ? ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ੍ਹ ਦਾ ਦਿਨ ਬੜਾ ਮਹੱਤਵਪੂਰਨ ਹੈ ਸਾਡੀਆਂ ਧੀਆਂ ਵਾਸਤੇ, ਸਾਡੀਆਂ ਮਾਤਾਵਾਂ ਵਾਸਤੇ, ਔਰ ਪੂਰੀ ਤਾਕਤ ਦੇ ਨਾਲ ਸਭ ਨੇ ਇਸ ਮੋਰਚਿਆਂ ਦੇ ਵਿੱਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਅੱਠ ਮਾਰਚ ਨੂੰ ਪੂਰੀ ਦੁਨੀਆ ਦੇ ਅੰਦਰ ਔਰਤਾਂ ਦਾ ਦਿਨ ਮਨਾਇਆ ਜਾ ਰਿਹਾ ਹੈ। ਔਰਤਾਂ ਦਾ ਇਹ ਦਿਨ ਮਨਾਉਣ ਦਾ ਕੀ ਮਹੱਤਵ ਹੈ, ਕਿਉਂ ਮਨਾਇਆ ਜਾ ਰਿਹਾ ਹੈ, ਇਹ ਸਾਡੀਆਂ ਬੀਬੀਆਂ ਨੂੰ, ਸਾਡੀਆਂ ਭੈਣਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਕੋਈ ਮੇਲਾ ਨਹੀਂ ਜਾਂ ਕੋਈ ਦਿਨ ਮਨਾਉਣ ਵਾਲਾ ਤਿਉਹਾਰ ਨਹੀਂ। ਇਹ ਇਹਦਾ ਇਤਿਹਾਸ ਜਿਹੜਾ ਹੈ ਬੜਾ ਵਿਲੱਖਣ ਹੈ ਅਤੇ ਬੜਾ ਗੌਰਵਮਈ ਹੈ ਇਸ ਦਿਹਾੜੇ ਦਾ ਇਤਿਹਾਸ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਅੱਠ ਮਾਰਚ ਅਠਾਰਾਂ ਸੌ ਸਤਵੰਜਾ ਨੂੰ ਨਿਊਯਾਰਕ ਦੇ ਅੰਦਰ ਸਾਡੀਆਂ ਟੈਕਸਟਾਈਲ ਇੰਡਸਟਰੀ ਦੇ ਵਿੱਚ ਕੰਮ ਕਰਨ ਵਾਲੀਆਂ ਭੈਣਾਂ, ਸਾਡੀਆਂ ਮਾਤਾਵਾਂ, ਉਹਨਾਂ ਨੇ ਆਪਦੇ ਹੱਕਾਂ ਦੀ ਖਾਤਰ ਪਹਿਲੀ ਵਾਰੀ ਜੇਕਰ ਕਿਤੇ ਔਰਤਾਂ ਨੇ ਪ੍ਰੋਟੈਸਟ ਕੀਤਾ ਤਾਂ ਪਹਿਲੀ ਵਾਰੀ ਪ੍ਰੋਟੈਸਟ ਕੀਤਾ ਸੀ। ਇਸ ਕਰਕੇ ਇਸ ਦਿਨ ਦੀ ਬਹੁਤ ਵੱਡੀ ਮਹੱਤਤਾ ਹੈ। ਸੋ ਇਸ ਕਰਕੇ ਜੇਕਰ ਅੱਜ ਸਾਡੀਆਂ ਭੈਣਾਂ ਜਿਹੜੀਆਂ ਖੇਤੀ ਕਰਨ ਦੇ ਵਿੱਚ, ਮਜ਼ਦੂਰ ਬੀਬੀਆਂ ਮਜ਼ਦੂਰੀ ਕਰਨ ਦੇ ਵਿੱਚ ਆਪਣੇ ਪਤੀਆਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਪੂਰੀ ਤਰ੍ਹਾਂ ਹੱਥ ਵਟਾ ਕੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀਆਂ, ਤਾਂ ਅੱਜ ਉਸ ਉਜਰਤ ਨੂੰ ਬਚਾਉਣ ਲਈ, ਉਸ ਮਜ਼ਦੂਰੀ ਨੂੰ ਬਚਾਉਣ ਲਈ, ਉਸ ਰੋਟੀ ਨੂੰ ਬਚਾਉਣ ਲਈ ਜਿਹੜਾ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਦੇ ਉੱਤੇ ਜੋ ਲੜਾਈ ਲੜੀ ਜਾ ਰਹੀ ਹੈ, ਇਹ ਲੜਾਈ ਬਿਲਕੁਲ ਅਗਰ ਉਹਨਾਂ ਦਾ ਸੱਚੀਓ ਅਸੀਂ ਦਿਨ ਮਨਾਉਣ ਦੀ ਗੱਲ ਕਰਦੇ ਹਾਂ ਤਾਂ ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਬੇਟੀਆਂ ਨੂੰ, ਭਾਵੇਂ ਉਹ ਮਜ਼ਦੂਰਾਂ ਦੀਆਂ ਬੇਟੀਆਂ ਨੇ, ਚਾਹੇ ਕਿਸਾਨਾਂ ਦੀਆਂ ਨੇ, ਚਾਹੇ ਮੁਲਾਜ਼ਮਾਂ ਦੀਆਂ ਨੇ, ਚਾਹੇ ਵਪਾਰੀਆਂ ਦੀਆਂ ਨੇ, ਸਭ ਨੂੰ ਪੂਰੀ ਤਨਦੇਹੀ ਦੇ ਨਾਲ, ਪੂਰੀ ਤਾਕਤ ਦੇ ਨਾਲ ਇੱਥੇ ਮੋਰਚਿਆਂ ਦੇ ਵਿੱਚ ਹਾਜ਼ਰੀ ਭਰ ਕੇ ਸੱਚਮੁੱਚ ਉਹਨਾਂ ਭੈਣਾਂ ਦਾ ਦੇ ਵਰਗਾ ਹੀ ਇੱਕ ਭੂਮਿਕਾ ਨਿਭਾਉਣ ਦੀ ਲੋੜ ਹੈ ਔਰ ਇਹ ਇਹਦੇ ਵਿੱਚ ਉਹਨਾਂ ਨੂੰ ਨਿਭਾਉਣੀ ਚਾਹੀਦੀ ਹੈ। ਸੋ ਇਸ ਕਰਕੇ ਤਾਂ ਹੀ ਇਹ ਦਿਨ ਮਨਾਉਣ ਦਾ ਫਾਇਦਾ ਹੈ, ਜਦੋਂ ਇੱਕ ਪਾਸੇ ਲੜਾਈ ਲੜੀ ਜਾ ਰਹੀ ਹੋਵੇ ਅਤੇ ਦੂਸਰੇ ਪਾਸੇ ਬਰਾਬਰ ਦੀ ਲੜਾਈ ਲੜ ਰਹੇ ਲੜਨ ਵਾਲੀਆਂ, ਬਰਾਬਰ ਦੀ ਹਿੱਸੇਦਾਰੀ ਉਜਰਤ ਦੇ ਵਿੱਚ ਪਾਉਣ ਵਾਲੀਆਂ ਸਾਡੀਆਂ ਭੈਣਾਂ ਘਰੇ ਕਿਉਂ ਬੈਠਣ। ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ੍ਹ ਦਾ ਦਿਨ ਬੜਾ ਮਹੱਤਵਪੂਰਨ ਹੈ ਸਾਡੀਆਂ ਧੀਆਂ ਵਾਸਤੇ, ਸਾਡੀਆਂ ਮਾਤਾਵਾਂ ਵਾਸਤੇ, ਔਰ ਪੂਰੀ ਤਾਕਤ ਦੇ ਨਾਲ ਸਭ ਨੇ ਇਸ ਮੋਰਚਿਆਂ ਦੇ ਵਿੱਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਅੱਠ ਮਾਰਚ ਨੂੰ ਪੂਰੀ ਦੁਨੀਆ ਦੇ ਅੰਦਰ ਔਰਤਾਂ ਦਾ ਦਿਨ ਮਨਾਇਆ ਜਾ ਰਿਹਾ ਹੈ। ਔਰਤਾਂ ਦਾ ਇਹ ਦਿਨ ਮਨਾਉਣ ਦਾ ਕੀ ਮਹੱਤਵ ਹੈ, ਕਿਉਂ ਮਨਾਇਆ ਜਾ ਰਿਹਾ ਹੈ, ਇਹ ਸਾਡੀਆਂ ਬੀਬੀਆਂ ਨੂੰ, ਸਾਡੀਆਂ ਭੈਣਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਕੋਈ ਮੇਲਾ ਨਹੀਂ ਜਾਂ ਕੋਈ ਦਿਨ ਮਨਾਉਣ ਵਾਲਾ ਤਿਉਹਾਰ ਨਹੀਂ। ਇਹ ਇਹਦਾ ਇਤਿਹਾਸ ਜਿਹੜਾ ਹੈ ਬੜਾ ਵਿਲੱਖਣ ਹੈ ਅਤੇ ਬੜਾ ਗੌਰਵਮਈ ਹੈ ਇਸ ਦਿਹਾੜੇ ਦਾ ਇਤਿਹਾਸ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਅੱਠ ਮਾਰਚ ਅਠਾਰਾਂ ਸੌ ਸਤਵੰਜਾ ਨੂੰ ਨਿਊਯਾਰਕ ਦੇ ਅੰਦਰ ਸਾਡੀਆਂ ਟੈਕਸਟਾਈਲ ਇੰਡਸਟਰੀ ਦੇ ਵਿੱਚ ਕੰਮ ਕਰਨ ਵਾਲੀਆਂ ਭੈਣਾਂ, ਸਾਡੀਆਂ ਮਾਤਾਵਾਂ, ਉਹਨਾਂ ਨੇ ਆਪਦੇ ਹੱਕਾਂ ਦੀ ਖਾਤਰ ਪਹਿਲੀ ਵਾਰੀ ਜੇਕਰ ਕਿਤੇ ਔਰਤਾਂ ਨੇ ਪ੍ਰੋਟੈਸਟ ਕੀਤਾ ਤਾਂ ਪਹਿਲੀ ਵਾਰੀ ਪ੍ਰੋਟੈਸਟ ਕੀਤਾ ਸੀ। ਇਸ ਕਰਕੇ ਇਸ ਦਿਨ ਦੀ ਬਹੁਤ ਵੱਡੀ ਮਹੱਤਤਾ ਹੈ। ਸੋ ਇਸ ਕਰਕੇ ਜੇਕਰ ਅੱਜ ਸਾਡੀਆਂ ਭੈਣਾਂ ਜਿਹੜੀਆਂ ਖੇਤੀ ਕਰਨ ਦੇ ਵਿੱਚ, ਮਜ਼ਦੂਰ ਬੀਬੀਆਂ ਮਜ਼ਦੂਰੀ ਕਰਨ ਦੇ ਵਿੱਚ ਆਪਣੇ ਪਤੀਆਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਪੂਰੀ ਤਰ੍ਹਾਂ ਹੱਥ ਵਟਾ ਕੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀਆਂ, ਤਾਂ ਅੱਜ ਉਸ ਉਜਰਤ ਨੂੰ ਬਚਾਉਣ ਲਈ, ਉਸ ਮਜ਼ਦੂਰੀ ਨੂੰ ਬਚਾਉਣ ਲਈ, ਉਸ ਰੋਟੀ ਨੂੰ ਬਚਾਉਣ ਲਈ ਜਿਹੜਾ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਦੇ ਉੱਤੇ ਜੋ ਲੜਾਈ ਲੜੀ ਜਾ ਰਹੀ ਹੈ, ਇਹ ਲੜਾਈ ਬਿਲਕੁਲ ਅਗਰ ਉਹਨਾਂ ਦਾ ਸੱਚੀਓ ਅਸੀਂ ਦਿਨ ਮਨਾਉਣ ਦੀ ਗੱਲ ਕਰਦੇ ਹਾਂ ਤਾਂ ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਬੇਟੀਆਂ ਨੂੰ, ਭਾਵੇਂ ਉਹ ਮਜ਼ਦੂਰਾਂ ਦੀਆਂ ਬੇਟੀਆਂ ਨੇ, ਚਾਹੇ ਕਿਸਾਨਾਂ ਦੀਆਂ ਨੇ, ਚਾਹੇ ਮੁਲਾਜ਼ਮਾਂ ਦੀਆਂ ਨੇ, ਚਾਹੇ ਵਪਾਰੀਆਂ ਦੀਆਂ ਨੇ, ਸਭ ਨੂੰ ਪੂਰੀ ਤਨਦੇਹੀ ਦੇ ਨਾਲ, ਪੂਰੀ ਤਾਕਤ ਦੇ ਨਾਲ ਇੱਥੇ ਮੋਰਚਿਆਂ ਦੇ ਵਿੱਚ ਹਾਜ਼ਰੀ ਭਰ ਕੇ ਸੱਚਮੁੱਚ ਉਹਨਾਂ ਭੈਣਾਂ ਦਾ ਦੇ ਵਰਗਾ ਹੀ ਇੱਕ ਭੂਮਿਕਾ ਨਿਭਾਉਣ ਦੀ ਲੋੜ ਹੈ ਔਰ ਇਹ ਇਹਦੇ ਵਿੱਚ ਉਹਨਾਂ ਨੂੰ ਨਿਭਾਉਣੀ ਚਾਹੀਦੀ ਹੈ। ਸੋ ਇਸ ਕਰਕੇ ਤਾਂ ਹੀ ਇਹ ਦਿਨ ਮਨਾਉਣ ਦਾ ਫਾਇਦਾ ਹੈ, ਜਦੋਂ ਇੱਕ ਪਾਸੇ ਲੜਾਈ ਲੜੀ ਜਾ ਰਹੀ ਹੋਵੇ ਅਤੇ ਦੂਸਰੇ ਪਾਸੇ ਬਰਾਬਰ ਦੀ ਲੜਾਈ ਲੜ ਰਹੇ ਲੜਨ ਵਾਲੀਆਂ, ਬਰਾਬਰ ਦੀ ਹਿੱਸੇਦਾਰੀ ਉਜਰਤ ਦੇ ਵਿੱਚ ਪਾਉਣ ਵਾਲੀਆਂ ਸਾਡੀਆਂ ਭੈਣਾਂ ਘਰੇ ਕਿਉਂ ਬੈਠਣ। ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ੍ਹ ਦਾ ਦਿਨ ਬੜਾ ਮਹੱਤਵਪੂਰਨ ਹੈ ਸਾਡੀਆਂ ਧੀਆਂ ਵਾਸਤੇ, ਸਾਡੀਆਂ ਮਾਤਾਵਾਂ ਵਾਸਤੇ, ਔਰ ਪੂਰੀ ਤਾਕਤ ਦੇ ਨਾਲ ਸਭ ਨੇ ਇਸ ਮੋਰਚਿਆਂ ਦੇ ਵਿੱਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਅੱਠ ਮਾਰਚ ਨੂੰ ਪੂਰੀ ਦੁਨੀਆ ਦੇ ਅੰਦਰ ਔਰਤਾਂ ਦਾ ਦਿਨ ਮਨਾਇਆ ਜਾ ਰਿਹਾ ਹੈ। ਔਰਤਾਂ ਦਾ ਇਹ ਦਿਨ ਮਨਾਉਣ ਦਾ ਕੀ ਮਹੱਤਵ ਹੈ, ਕਿਉਂ ਮਨਾਇਆ ਜਾ ਰਿਹਾ ਹੈ, ਇਹ ਸਾਡੀਆਂ ਬੀਬੀਆਂ ਨੂੰ, ਸਾਡੀਆਂ ਭੈਣਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਕੋਈ ਮੇਲਾ ਨਹੀਂ ਜਾਂ ਕੋਈ ਦਿਨ ਮਨਾਉਣ ਵਾਲਾ ਤਿਉਹਾਰ ਨਹੀਂ। ਇਹ ਇਹਦਾ ਇਤਿਹਾਸ ਜਿਹੜਾ ਹੈ ਬੜਾ ਵਿਲੱਖਣ ਹੈ ਅਤੇ ਬੜਾ ਗੌਰਵਮਈ ਹੈ। ਇਸ ਦਿਹਾੜੇ ਦਾ ਇਤਿਹਾਸ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਅੱਠ ਮਾਰਚ ਅਠਾਰਾਂ ਸੌ ਸਤਵੰਜਾ ਨੂੰ ਨਿਊਯਾਰਕ ਦੇ ਅੰਦਰ ਸਾਡੀਆਂ ਟੈਕਸਟਾਈਲ ਇੰਡਸਟਰੀ ਦੇ ਵਿੱਚ ਕੰਮ ਕਰਨ ਵਾਲੀਆਂ ਭੈਣਾਂ, ਸਾਡੀਆਂ ਮਾਤਾਵਾਂ, ਉਹਨਾਂ ਨੇ ਆਪਦੇ ਹੱਕਾਂ ਦੀ ਖਾਤਰ ਪਹਿਲੀ ਵਾਰੀ ਜੇਕਰ ਕਿਤੇ ਔਰਤਾਂ ਨੇ ਪ੍ਰੋਟੈਸਟ ਕੀਤਾ ਤਾਂ ਪਹਿਲੀ ਵਾਰੀ ਪ੍ਰੋਟੈਸਟ ਕੀਤਾ ਸੀ। ਇਸ ਕਰਕੇ ਇਸ ਦਿਨ ਦੀ ਬਹੁਤ ਵੱਡੀ ਮਹੱਤਤਾ ਹੈ। ਸੋ ਇਸ ਕਰਕੇ ਜੇਕਰ ਅੱਜ ਸਾਡੀਆਂ ਭੈਣਾਂ ਜਿਹੜੀਆਂ ਖੇਤੀ ਕਰਨ ਦੇ ਵਿੱਚ, ਮਜ਼ਦੂਰ ਬੀਬੀਆਂ ਮਜ਼ਦੂਰੀ ਕਰਨ ਦੇ ਵਿੱਚ ਆਪਣੇ ਪਤੀਆਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਪੂਰੀ ਤਰ੍ਹਾਂ ਹੱਥ ਵਟਾ ਕੇ, ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀਆਂ, ਤਾਂ ਅੱਜ ਉਸ ਉਜਰਤ ਨੂੰ ਬਚਾਉਣ ਲਈ, ਉਸ ਮਜ਼ਦੂਰੀ ਨੂੰ ਬਚਾਉਣ ਲਈ, ਉਸ ਰੋਟੀ ਨੂੰ ਬਚਾਉਣ ਲਈ ਜਿਹੜਾ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਦੇ ਉੱਤੇ ਜੋ ਲੜਾਈ ਲੜੀ ਜਾ ਰਹੀ ਹੈ, ਇਹ ਲੜਾਈ ਬਿਲਕੁਲ ਅਗਰ ਉਹਨਾਂ ਦਾ ਸੱਚੀਓ ਅਸੀਂ ਦਿਨ ਮਨਾਉਣ ਦੀ ਗੱਲ ਕਰਦੇ ਹਾਂ ਤਾਂ ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਬੇਟੀਆਂ ਨੂੰ, ਭਾਵੇਂ ਉਹ ਮਜ਼ਦੂਰਾਂ ਦੀਆਂ ਬੇਟੀਆਂ ਨੇ, ਚਾਹੇ ਕਿਸਾਨਾਂ ਦੀਆਂ ਨੇ, ਚਾਹੇ ਮੁਲਾਜ਼ਮਾਂ ਦੀਆਂ ਨੇ, ਚਾਹੇ ਵਪਾਰੀਆਂ ਦੀਆਂ ਨੇ, ਸਭ ਨੂੰ ਪੂਰੀ ਤਨਦੇਹੀ ਦੇ ਨਾਲ, ਪੂਰੀ ਤਾਕਤ ਦੇ ਨਾਲ ਇੱਥੇ ਮੋਰਚਿਆਂ ਦੇ ਵਿੱਚ ਹਾਜ਼ਰੀ ਭਰ ਕੇ ਸੱਚਮੁੱਚ ਉਹਨਾਂ ਭੈਣਾਂ ਦਾ ਦੇ ਵਰਗਾ ਹੀ ਇੱਕ ਭੂਮਿਕਾ ਨਿਭਾਉਣ ਦੀ ਲੋੜ ਹੈ ਔਰ ਇਹ ਇਹਦੇ ਵਿੱਚ ਉਹਨਾਂ ਨੂੰ ਨਿਭਾਉਣੀ ਚਾਹੀਦੀ ਹੈ। ਸੋ ਇਸ ਕਰਕੇ ਤਾਂ ਹੀ ਇਹ ਦਿਨ ਮਨਾਉਣ ਦਾ ਫਾਇਦਾ ਹੈ, ਜਦੋਂ ਇੱਕ ਪਾਸੇ ਲੜਾਈ ਲੜੀ ਜਾ ਰਹੀ ਹੋਵੇ ਅਤੇ ਦੂਸਰੇ ਪਾਸੇ ਬਰਾਬਰ ਦੀ ਲੜਾਈ ਲੜ ਰਹੇ ਲੜਨ ਵਾਲੀਆਂ, ਬਰਾਬਰ ਦੀ ਹਿੱਸੇਦਾਰੀ ਉਜਰਤ ਦੇ ਵਿੱਚ ਪਾਉਣ ਵਾਲੀਆਂ ਸਾਡੀਆਂ ਭੈਣਾਂ ਘਰੇ ਕਿਉਂ ਬੈਠਣ? ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ੍ਹ ਦਾ ਦਿਨ ਬੜਾ ਮਹੱਤਵਪੂਰਨ ਹੈ ਸਾਡੀਆਂ ਧੀਆਂ ਵਾਸਤੇ, ਸਾਡੀਆਂ ਮਾਤਾਵਾਂ ਵਾਸਤੇ, ਔਰ ਪੂਰੀ ਤਾਕਤ ਦੇ ਨਾਲ ਸਭ ਨੇ ਇਸ ਮੋਰਚਿਆਂ ਦੇ ਵਿੱਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਅੱਠ ਮਾਰਚ ਨੂੰ ਪੂਰੀ ਦੁਨੀਆ ਦੇ ਅੰਦਰ ਔਰਤਾਂ ਦਾ ਦਿਨ ਮਨਾਇਆ ਜਾ ਰਿਹਾ ਹੈ। ਔਰਤਾਂ ਦਾ ਇਹ ਦਿਨ ਮਨਾਉਣ ਦਾ ਕੀ ਮਹੱਤਵ ਹੈ, ਕਿਉਂ ਮਨਾਇਆ ਜਾ ਰਿਹਾ ਹੈ, ਇਹ ਸਾਡੀਆਂ ਬੀਬੀਆਂ ਨੂੰ, ਸਾਡੀਆਂ ਭੈਣਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਕੋਈ ਮੇਲਾ ਨਹੀਂ ਜਾਂ ਕੋਈ ਦਿਨ ਮਨਾਉਣ ਵਾਲਾ ਤਿਉਹਾਰ ਨਹੀਂ। ਇਹ ਇਹਦਾ ਇਤਿਹਾਸ ਜਿਹੜਾ ਹੈ ਬੜਾ ਵਿਲੱਖਣ ਹੈ ਅਤੇ ਬੜਾ ਗੌਰਵਮਈ ਹੈ ਇਸ ਦਿਹਾੜੇ ਦਾ ਇਤਿਹਾਸ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਅੱਠ ਮਾਰਚ ਅਠਾਰਾਂ ਸੌ ਸਤਵੰਜਾ ਨੂੰ ਨਿਊਯਾਰਕ ਦੇ ਅੰਦਰ ਸਾਡੀਆਂ ਟੈਕਸਟਾਈਲ ਇੰਡਸਟਰੀ ਦੇ ਵਿੱਚ ਕੰਮ ਕਰਨ ਵਾਲੀਆਂ ਭੈਣਾਂ, ਸਾਡੀਆਂ ਮਾਤਾਵਾਂ, ਉਹਨਾਂ ਨੇ ਆਪਦੇ ਹੱਕਾਂ ਦੀ ਖਾਤਰ ਪਹਿਲੀ ਵਾਰੀ ਜੇਕਰ ਕਿਤੇ ਔਰਤਾਂ ਨੇ ਪ੍ਰੋਟੈਸਟ ਕੀਤਾ ਤਾਂ ਪਹਿਲੀ ਵਾਰੀ ਪ੍ਰੋਟੈਸਟ ਕੀਤਾ ਸੀ। ਇਸ ਕਰਕੇ ਇਸ ਦਿਨ ਦੀ ਬਹੁਤ ਵੱਡੀ ਮਹੱਤਤਾ ਹੈ। ਸੋ ਇਸ ਕਰਕੇ ਜੇਕਰ ਅੱਜ ਸਾਡੀਆਂ ਭੈਣਾਂ ਜਿਹੜੀਆਂ ਖੇਤੀ ਕਰਨ ਦੇ ਵਿੱਚ, ਮਜ਼ਦੂਰ ਬੀਬੀਆਂ ਮਜ਼ਦੂਰੀ ਕਰਨ ਦੇ ਵਿੱਚ ਆਪਣੇ ਪਤੀਆਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਪੂਰੀ ਤਰ੍ਹਾਂ ਹੱਥ ਵਟਾ ਕੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀਆਂ, ਤਾਂ ਅੱਜ ਉਸ ਉਜਰਤ ਨੂੰ ਬਚਾਉਣ ਲਈ, ਉਸ ਮਜ਼ਦੂਰੀ ਨੂੰ ਬਚਾਉਣ ਲਈ, ਉਸ ਰੋਟੀ ਨੂੰ ਬਚਾਉਣ ਲਈ ਜਿਹੜਾ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਦੇ ਉੱਤੇ ਜੋ ਲੜਾਈ ਲੜੀ ਜਾ ਰਹੀ ਹੈ, ਇਹ ਲੜਾਈ ਬਿਲਕੁਲ ਅਗਰ ਉਹਨਾਂ ਦਾ ਸੱਚੀਓ ਅਸੀਂ ਦਿਨ ਮਨਾਉਣ ਦੀ ਗੱਲ ਕਰਦੇ ਹਾਂ ਤਾਂ ਸਾਡੀਆਂ ਭੈਣਾਂ ਨੂੰ, ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਬੇਟੀਆਂ ਨੂੰ, ਭਾਵੇਂ ਉਹ ਮਜ਼ਦੂਰਾਂ ਦੀਆਂ ਬੇਟੀਆਂ ਨੇ, ਚਾਹੇ ਕਿਸਾਨਾਂ ਦੀਆਂ ਨੇ, ਚਾਹੇ ਮੁਲਾਜ਼ਮਾਂ ਦੀਆਂ ਨੇ, ਚਾਹੇ ਵਪਾਰੀਆਂ ਦੀਆਂ ਨੇ, ਸਭ ਨੂੰ ਪੂਰੀ ਤਨਦੇਹੀ ਦੇ ਨਾਲ, ਪੂਰੀ ਤਾਕਤ ਦੇ ਨਾਲ ਇੱਥੇ ਮੋਰਚਿਆਂ ਦੇ ਵਿੱਚ ਹਾਜ਼ਰੀ ਭਰ ਕੇ ਸੱਚਮੁੱਚ ਉਹਨਾਂ ਭੈਣਾਂ ਦਾ ਦੇ ਵਰਗਾ ਹੀ ਇੱਕ ਭੂਮਿਕਾ ਨਿਭਾਉਣ ਦੀ ਲੋੜ ਹੈ ਔਰ ਇਹ ਇਹਦੇ ਵਿੱਚ ਉਹਨਾਂ ਨੂੰ ਨਿਭਾਉਣੀ ਚਾਹੀਦੀ ਹੈ। ਸੋ ਇਸ ਕਰਕੇ ਤਾਂ ਹੀ ਇਹ ਦਿਨ ਮਨਾਉਣ ਦਾ ਫਾਇਦਾ ਹੈ, ਜਦੋਂ ਇੱਕ ਪਾਸੇ ਲੜਾਈ ਲੜੀ ਜਾ ਰਹੀ ਹੋਵੇ ਅਤੇ ਦੂਸਰੇ ਪਾਸੇ ਬਰਾਬਰ ਦੀ ਲੜਾਈ ਲੜ ਰਹੇ ਲੜਨ ਵਾਲੀਆਂ, ਬਰਾਬਰ ਦੀ ਹਿੱਸੇਦਾਰੀ ਉਜਰਤ ਦੇ ਵਿੱਚ ਪਾਉਣ ਵਾਲੀਆਂ ਸਾਡੀਆਂ ਭੈਣਾਂ ਘਰੇ ਕਿਉਂ ਬੈਠਣ। ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ੍ਹ ਦਾ ਦਿਨ ਬੜਾ ਮਹੱਤਵਪੂਰਨ ਹੈ ਸਾਡੀਆਂ ਧੀਆਂ ਵਾਸਤੇ, ਸਾਡੀਆਂ ਮਾਤਾਵਾਂ ਵਾਸਤੇ, ਔਰ ਪੂਰੀ ਤਾਕਤ ਦੇ ਨਾਲ ਸਭ ਨੇ ਇਸ ਮੋਰਚਿਆਂ ਦੇ ਵਿੱਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਅੱਠ ਮਾਰਚ ਨੂੰ ਪੂਰੀ ਦੁਨੀਆ ਦੇ ਅੰਦਰ ਔਰਤਾਂ ਦਾ ਦਿਨ ਮਨਾਇਆ ਜਾ ਰਿਹਾ ਹੈ। ਔਰਤਾਂ ਦਾ ਇਹ ਦਿਨ ਮਨਾਉਣ।